ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਵੱਧ ਤੋਂ ਵੱਧ ਕਟਾਈਆਂ ਜਾਣ, ਇਹਨਾਂ ਨੂੰ ਪਿੰਡ ਤੋਂ ਬਾਹਰ ਭੇਜਿਆ ਜਾ ਸਕੇ।
ਜਿਹੜੀਆਂ ਵੋਟਾਂ ਪ੍ਰਵਾਸੀਆਂ ਦੀਆਂ ਸੀਗੀਆਂ ਉਹ ਕੱਟ ਹੋ ਗਏ। ਜਿਹੜੇ ਨਵੀਆਂ ਲਿਸਟਾਂ ਦੇ ਵਿੱਚ ਹੈ ਉਸ ਕਿਸੇ ਦਾ ਨਾਮ ਨਹੀਂ ਹੈਗਾ ਉਹਦੇ ਵਿੱਚ ਪ੍ਰਵਾਸੀਆਂ ਦਾ। ਜਿਹੜੇ ਇੱਕ ਦੋ ਨਾਮ ਹੈ ਵੀ ਹੈਗੇ ਆ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਵੀ ਹੈਗੇ ਆ, ਉਹ ਪ੍ਰਸ਼ਾਸਨ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਉਹ ਵੀ ਹੈ ਜਿਹੜੀਆਂ ਕੱਟ ਹੋ ਜਾਣਗੀਆਂ। ਅਸੀਂ ਅਸੀਂ ਇਹਨਾਂ ਦੇ ਇਲਾਕੇ ਦੇ ਵਿੱਚ ਜਾ ਕੇ ਕੁਛ ਨਹੀਂ ਸਕਦੇ ਹੈਗੇ, ਸਾਨੂੰ ਤਾਂ ਜਾਨ ਤੇ ਮਾਰਦੇ ਇਹ।
ਉਹ ਸਾਡਾ ਸਾਡੇ
ਪਰ ਇਹਦਾ ਹੁਣ ਇੱਥੇ ਵੀ ਉਹੀ ਕੰਮ ਹੋ ਗਿਆ ਵਾ।
ਦਿੱਲੀ ਟੱਪ ਕੇ ਟ੍ਰੇਨ 'ਚ ਨਹੀਂ ਸਾਹਣ ਦਿੰਦੇ
ਦੋ ਰੁਪਏ ਦੀ ਬੀੜੀ ਕਰਕੇ ਨਾ, ਦੋ ਰੁਪਏ
ਹਰਿਆਣਾ ਐਂਟਰ ਕਰ ਜੋ ਮੁੜ ਕੇ ਇਹਦੀ ਬਦਮਾਸ਼ੀ ਚੱਲ ਪੈਂਦੀ ਜੀ।
ਜਾਗਰੂਕ ਕਰੋ ਵੱਧ ਤੋਂ ਵੱਧ ਤਾਂ ਜੋ ਪ੍ਰਵਾਸੀ ਦੀਆਂ ਜਿਹੜੀਆਂ ਵੋਟਾਂ ਹੈ ਉਹ ਪਿੰਡਾਂ ਦੇ ਵਿੱਚ ਨਾ ਬਣਵਾਈਆਂ ਜਾਣ।
ਮੈਂ ਪਿੰਡ ਢੇਰ ਦੇ ਨੌਜਵਾਨਾਂ ਨੂੰ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦਾ ਇਕੱਠ ਦੇਖ ਕੇ ਅੱਜ ਸਾਰੀਆਂ ਵੋਟਰ ਲਿਸਟਾਂ ਚੈੱਕ ਕੀਤੀਆਂ ਗਈਆਂ ਤੇ ਹੋਰ ਬਾਕੀ ਪਿੰਡਾਂ ਨੂੰ ਵੀ ਇਹ ਸੇਧ ਆਣੀ ਚਾਹੀਦੀ ਹੈ ਕਿ ਬਈ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਵੱਧ ਤੋਂ ਵੱਧ ਕਟਾਈਆਂ ਜਾਣ, ਇਹਨਾਂ ਨੂੰ ਪਿੰਡ ਤੋਂ ਬਾਹਰ ਸੁਰੱਖਿਆ ਬਾਹਰ ਭੇਜਿਆ ਜਾ ਸਕੇ।
ਇੱਕ ਮਸਲਾ ਜਿਹੜਾ ਚੱਲ ਰਿਹਾ ਸੀਗਾ VOTING list ਦਾ ਮੇਰੇ ਪਿੰਡ ਢੇਰ ਤੋਂ, ਉਹਦੇ ਵਿੱਚ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਤੇ ਭਗਵੰਤ ਸਿੰਘ ਮਟੋਰ ਜੀ ਇਹਨਾਂ ਦੇ ਸਹਿਯੋਗ ਨਾਲ ਜਿਹੜੀਆਂ ਵੋਟਾਂ ਪ੍ਰਵਾਸੀਆਂ ਦੀਆਂ ਸੀਗੀਆਂ ਉਹ ਕੱਟ ਹੋ ਗਏ। ਜਿਹੜੇ ਨਵੀਆਂ ਲਿਸਟਾਂ ਦੇ ਵਿੱਚ ਹੈ ਉਸ ਕਿਸੇ ਦਾ ਨਾਮ ਨਹੀਂ ਹੈਗਾ ਉਹਦੇ ਵਿੱਚ ਪ੍ਰਵਾਸੀਆਂ ਦਾ। ਜਿਹੜੇ ਇੱਕ ਦੋ ਨਾਮ ਹੈ ਵੀ ਹੈਗੇ ਆ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਵੀ ਹੈਗੇ ਆ, ਉਹ ਪ੍ਰਸ਼ਾਸਨ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਉਹ ਵੀ ਹੈ ਜਿਹੜੀਆਂ ਕੱਟ ਹੋ ਜਾਣਗੀਆਂ ਵੋਟਾਂ ਸਾਡੀਆਂ ਹੈਗੀਆਂ। ਤੇ ਬਾਕੀ ਅਸੀਂ ਬਾਕੀ ਪਿੰਡ ਵਾਲਿਆਂ ਨੂੰ ਵੀ ਇਹੀ ਕਹਿਣਾ, ਆਲੇ ਦੁਆਲੇ ਵਾਲੇ ਪਿੰਡ ਨੂੰ ਇਹੀ ਪਿੰਡਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿੱਦਾਂ ਢੇਰ ਪਿੰਡ ਨੇ ਮੁਹਿੰਮ ਆਪਣੀ ਸ਼ੁਰੂਆਤ ਕਰੀ ਹੈ, ਤੁਸੀਂ ਵੀ ਉੱਦਾਂ ਹੀ ਆਪਣੇ ਪਿੰਡਾਂ ਵਿੱਚ ਇਹ ਮੁਹਿ- ਮੁਹਿੰਮ ਨੂੰ ਜਿਹੜਾ ਹੈ ਜਾ- ਜਾਗਰੂਕ ਕਰੋ ਵੱਧ ਤੋਂ ਵੱਧ ਤਾਂ ਜੋ ਪ੍ਰਵਾਸੀ ਦੀਆਂ ਜਿਹੜੀਆਂ ਵੋਟਾਂ ਹੈ ਉਹ ਪਿੰਡਾਂ ਦੇ ਵਿੱਚ ਨਾ ਬਣਵਾਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਕੱਢਦਾ ਹੀ ਨਾ ਹੈਗੇ ਅਸੀਂ
ਪਿੰਡ ਦੇ ਬੰਦੇ ਨੂੰ ਕੰਮ ਨਹੀਂ ਹੈਗਾ, ਜਿੰਨੇ ਯਾਨੀ ਕਿ ਸੜਕ ਦੇ ਉੱਪਰ ਇਹਨਾਂ ਦੀ ਮੜੀਆਂ ਵੀ ਹੈਗੀਆਂ, ਪਿੰਡ ਵਿੱਚ ਰਹਿੰਦੇ ਵੀ ਹੈਗੇ ਆ।
ਇਹ ਵੀ ਇਹ ਵੀ ਚੱਕੀ ਹੈ।
ਔਰ ਰੇਟ ਲਾਉਣਾ ਇਹਨਾਂ ਨੇ ਆਪਣੀ ਮਨ ਮਰਜ਼ੀ ਦਾ। ਕਰੋਨਾ ਦੀ ਆਫਤ ਵੀ ਆਈ ਨਾ ਜੇ, ਅਹ, ਅਸੀਂ ਅਸੀਂ ਇਹਦਾ ਸਹਿਯੋਗ ਕੀਤਾ ਕਰੋਨਾ ਕਾਲ ਦੇ ਵਿੱਚ ਵੀ ਚੱਲ ਇਹਨਾਂ ਨੂੰ ਰਾਸ਼ਨ ਵਗੈਰਾ ਹੈ ਕਿਸੇ ਸੰਸਥਾ ਤੋਂ ਜਾਂ ਪੱਲੇ ਤੋਂ ਵਗੈਰਾ ਵੀ ਲੈ ਕੇ ਦੇਈਏ, ਵੀ ਭੁੱਖੇ ਨਾ ਵੀ ਭੁੱਖੇ ਨਾ ਸੌਣ।
ਨੰਗੇ ਪੈਰੀਂ ਭੱਜ ਗਏ ਜੀ ਇਹ ਛੱਡ ਕੇ ਪੰਜਾਬ ਨੂੰ।
ਪਰ ਮੈਂ ਉਸ ਟਾਈਮ ਨੰਗੇ ਪੈਰੀ ਆਪਣੇ ਪਿੰਡਾਂ ਨੂੰ ਵੀ ਭੱਜ ਗਏ, ਪਰ ਵਾਪਸ ਆਣੇ ਪਰ ਇਹਨਾਂ ਨੇ ਕਿਆ ਕਰਿਆ ਮੁੜ ਕੇ, ਜਿਹੜਾ ਰੇਟ ਤਾਂ ਸਾਨੂੰ ਚਾਰ ਗੁਣਾ ਰੇਟ ਲਾਇਆ ਸਬਜ਼ੀਆਂ ਦਾ।
ਹੋਰ ਲੈ ਕੇ ਨਹੀਂ ਨਹੀਂ ਉੱਥੋਂ ਉੱਥੋਂ ਹੋਰ ਲੈ ਕੇ ਆਏ ਨਾਲ ਹੈ
ਜਿਹੜੀ ਆਪਣੇ ਹਾਂਜੀ ਹਾਂਜੀ, ਹੋਰ ਬੰਦੇ ਲੈ ਕੇ ਆਏ ਉਰੇ।
ਬੰਦੇ ਵੀ ਲੈ ਕੇ ਆਏ ਔਰ ਸਾਨੂੰ ਸਬ- ਸਬਜ਼ੀਆਂ ਦਾ ਜਿਹੜਾ ਜਿਹੜਾ ਇਹਨਾਂ ਦਾ ਕੰਮ ਦਾ ਸਾਨੂੰ ਚਾਰ ਗੁਣਾ
ਵੀ ਇੱਥੇ ਤਾਂ ਸਭ ਕੁਝ ਮਿਲਦਾ ਫ੍ਰੀ।
ਸਾਡੇ ਬੰਦੇ ਵੀ ਸਪੋਰਟ ਕਰਦੇ ਨਾ,
ਵੱਧ ਰੇਟ ਲਾਉਂਦੇ ਤੇ।
ਸਾਡੇ ਬੰਦਿਆਂ ਨੇ ਵੀ ਭਾਈ ਆਈ ਪੀ ਐਲ ਵਾਲਿਆਂ ਵਾਂਗੂ ਰੇਟ ਲਾਏ ਜੀ।
ਸਾਡੇ ਬੰਦੇ ਵੀ ਸਪੋਰਟ ਕਰਦੇ ਨਾ ਭਾਜੀ ਵਿੱਚ ਬਹੁਤ।
ਹਾਂ,
ਹੁਣ ਜੇ
ਆਈ ਪੀ ਐਲ ਵਾਲਿਆਂ ਵਾਂਗੂ ਰੇਟ ਲਾਏ ਸਾਡੇ ਬੰਦੇ ਨੇ ਵੀ।
ਨਹੀਂ, ਸਾਡੇ ਬੰਦੇ ਵੀ ਬਹੁਤ ਸਪੋਰਟ ਕਰਦੇ ਕਰਦੇ ਆ, ਬਥੇਰੇ ਸਪੋਰਟ ਕਰਦੇ
ਸਹੀ ਗੱਲ ਹੈ।
ਉਹ ਬਿਨਾਂ ਬੋਲ ਤੋਂ ਕਰਦੇ ਨਾ
ਹੈਗੇ ਆ ਯਾਰ, ਬਹੁਤ
ਕਰਦੇ ਆ।
ਨਾ।
ਹੈਗੇ, ਸਾਰੇ ਵਿਹੜੇ 'ਚ ਸਾਡੇ ਪਿੰਡ ਇੰਨੇ ਸਾਡੇ ਪੰਜਾਬੀ ਨਹੀਂ ਹੈਗੇ
ਅਸੀਂ ਇਹ ਸਾਡੀ ਕਿਹੜਾ ਦੁਸ਼ਮਣੀ ਇਹਨਾਂ ਨਾਲ।
ਆਹ ਸਾਡੇ ਕਿਹੜਾ ਹੈ ਜੀ।
ਭਾਈ ਜਿੰਨੇ ਪੰਜਾਬ ਪਾਰਟੀ ਬਣੇ ਹੋਏ।
ਇੱਕ ਗੱਲ ਇੱਕ ਗੱਲ ਹੋਰ ਕਹਿੰਦੇ ਵੀ ਜੇ ਆਪਾਂ ਗੱਲ ਚੱਕੀ ਨਾ ਦੀ ਵੀ ਆ ਕਹਿੰਦੇ ਤੁਹਾਡੇ ਬੰਦੇ ਵੀ ਤਾਂ ਕਹਿੰਦੇ ਬਾਹਰ ਰਹਿੰਦੇ ਆ, ਵੀ ਉਹ ਉਹ ਬੰਦੇ ਟ੍ਰੇਨ 'ਚ ਥੋੜਾ ਚੱਲ ਜਾਂਦੇ ਇੱਧਰ,
ਹਾਂਜੀ
ਯਾਰ ਜਨਰਲ ਦੀ ਜਨਰਲ ਦੀ
ਕਿੰਨੇ ਕਿੰਨੇ ਲੱਖ ਰੁਪਏ ਲਾ ਕੇ ਜਾਣਾ। ਫਿਰ ਉਹਨਾਂ ਦੀ ਦੇਖੋ ਕਿੰਨੇ ਲੱਖ ਰੁਪਏ ਲਾ ਕੇ ਜਾਣਾ, ਉਹ ਤੋਂ ਬਾਅਦ ਉਹਨਾਂ ਦੇ ਪਹਿਲਾਂ ਰੂਲ ਐਂਡ ਰੈਗੂਲੇਸ਼ਨ ਉਹ ਸਿੱਖ ਕੇ ਜਾਣਾ। ਆਈਲੈਟਸ ਦਾ ਪੇਪਰ ਉਹਨੇ ਰੱਖਿਆ, ਇੱਥੇ ਕਿਹੜਾ ਆਈਲੈਟਸ ਕਰਕੇ ਆਉਂਦੇ ਆ?
ਸਭ ਤੋਂ ਬੜੀ ਗੁਲਾਮੀ ਕਿਆ ਗਈ, ਸਾਡੇ ਹੀ ਬੰਦਿਆਂ ਨੇ ਮੰਨ ਲਓ ਦੁਕਾਨਾਂ ਖੋਲ੍ਹੀਆਂ ਬੀੜੀ ਸਿਗਰਟਾਂ ਦੀਆਂ।
ਹਾਂ।
ਅਸੀਂ ਜੇ ਦੁਕਾਨ ਦੇ ਵਿੱਚ ਜਾਈਏ ਨਾ, ਬੈਠ ਜਾਈਏ, ਉਹ ਦੁਕਾਨਦਾਰ ਦੀ ਇਹਨਾਂ ਨੂੰ ਕਹਿਣੇ ਨੂੰ ਇੰਨੀ ਹਿੰਮਤ ਨਹੀਂ ਹੈਗੀ, ਜੇ ਤਾਂ ਬੀੜੀ ਸਿਗਰਟ ਲੈ ਲਈ ਤੂੰ ਬਾਹਰ ਜਾ ਕੇ ਪੀ ਲੈ।
ਦੇਖੋ, ਇਹ ਸਭ ਤੋਂ ਬੜਾ ਮੁੱਦਾ ਹੈ।
ਇਹਨਾਂ ਦੇ ਅੰਦਰ ਜਿਹੜਾ ਡਰ ਹੈ ਖਤਮ ਹੈ ਇਹਨਾਂ ਦੇ ਅੰਦਰ। ਇਹ ਸਾਡੇ ਪਰ ਹਾਵੀ ਹੁੰਦੇ ਜਾਂਦੇ, ਇਹ ਉੱਥੇ ਸਿਗਰਟ ਪੀਉਂਗੇ, ਸਾਡੇ ਵੇਲੇ ਧੂੰਆਂ
ਹਾਂ।
ਉੱਤੇ ਗੜਕਾ ਉਹ ਕਰਦੇ।
ਮਾਰੂਗੇ।
ਹਾਂ
ਅਸੀਂ ਅਸੀਂ ਇਹਨਾਂ ਦੇ ਇਲਾਕੇ ਦੇ ਵਿੱਚ ਜਾ ਕੇ ਕੁਛ ਨਹੀਂ ਸਕਦੇ ਹੈਗੇ,
ਸਹੀ ਗੱਲ ਹੈ ਜੀ।
ਹਾਂ, ਉਹ ਸਾਡਾ ਸਾਡੇ ਲੱਗਦਾ
ਸਾਨੂੰ ਤਾਂ ਜਾਨ ਤੇ ਮਾਰਦੇ ਇਹ। ਪਰ ਇਹਦਾ ਹੁਣ ਇੱਥੇ ਵੀ ਉਹੀ ਕੰਮ ਹੋ ਗਿਆ ਵਾ।
ਦਿੱਲੀ ਟੱਪ ਕੇ ਟ੍ਰੇਨ 'ਚ ਨਹੀਂ ਸਾਹਣ ਦਿੰਦੇ ਪੰਜਾਬੀਆਂ ਨੂੰ
ਦੋ ਹਾਂ ਦੋ
ਭੱਠੇ ਵਾਲੇ ਆਂਦੇ ਜਿਹੜੇ
ਜਦੇ ਫੜ ਕੇ।
ਰੁਪਏ ਦੀ ਬੀੜੀ ਕਰਕੇ ਨਾ, ਦੋ ਰੁਪਏ ਦੀ ਬੀੜੀ ਕਰਕੇ
ਹਾਂਜੀ।
ਹਰਿਆਣਾ ਐਂਟਰ ਕਰ ਜੋ, ਮੁੜ ਕੇ ਇਹਦੀ ਬਦਮਾਸ਼ੀ ਚੱਲ ਪੈਂਦੀ ਜੀ।
ਸਾਡੇ ਸਾਡੇ ਲੜਦੇ ਆਪ। ਇੱਕ ਯਾਰ ਇਹ ਗੱਲ, ਇਹ ਇਹ ਪੁਆਇੰਟ ਹੈ ਉਹਦਾ ਪੈ ਚੱਕਣੇ ਵਾਲਾ
ਹਾਂਜੀ ਹਾਂਜੀ।
ਹਾਂਜੀ।
ਵੀ ਸਾਡੇ ਪੰਜਾਬੀ ਕਿੰਨੇ ਕੁ ਪੀਂਦੇ ਬੀੜੀਆਂ ਸਿਗਰਟ?
ਇਹ ਆ।
ਉਹੀ ਗੱਲ ਹੈ ਜੀ, ਇਹ ਇਹੀ ਗੱਲ
ਬਸ
ਫਿਰ
ਹੈ।
ਸਾਡੇ ਜੇਕਰ ਕੋਈ ਪੀਂਦਾ ਹੈ, ਕਿਸੇ ਦੀ ਦੁਕਾਨ 'ਚ ਨਹੀਂ
ਰੱਖ ਰੱਖੀਏ ਕਿਉਂ?
ਮਹਾਰਾਜ, ਤਮਾਕੂ ਬੀੜੀ ਆਈ ਭਈਆਂ ਨਾਲ
ਪੀਂਦਾ, ਕੋਈ ਚੋਰੀ ਛਿਪੇ ਪੀਊਗਾ।
ਇਹੀ ਲੈ ਕੇ ਆਏ।
ਇਹ ਬੰਦੇ ਯੂਕੇ।
ਹਾਂ,
ਬੀੜੀ ਤਮਾਕੂ ਜਿਹੜੇ ਆਪਣੇ ਮੁੰਡਿਆਂ ਨੂੰ ਆਈ।
ਕਰਦੇ ਲੋਕ।